ਵੀ ਬਾਹ ਹੈ ਉਹ ਤੇ ਵੀ ਬਾਹ ਹੈ। ਕਰਮਾ ਮਾਰ ਕੇ।
ਚਾਰ ਕਿੱਲਿਆਂ ਚੋਂ ਇੰਚ ਵੱਧ ਗਿਆ।
ਹਾਂ।
ਘਟੂਗਾ ਵਾਧਾ।
ਜੇ ਵੱਧ ਗਿਆ ਫੇਰ?
ਗਰੰਟੀ ਦੇ।
ਕਿੰਨੀ ਕਹਿਣਾ ਨੂੰ?
ਇੱਧਰ ਆ, ਇੱਧਰ ਆ।
ਨਾ ਫਿਰ ਕੱਲ ਨੂੰ ਇਹੀ ਵੀਡੀਓ ਦੇ ਨਾਲ ਲੱਗਵੀਂ ਵੀਡੀਓ ਅਟੈਚ ਕਰਕੇ ਪਾਉਂ।
ਤਾਂ ਸ਼ਰਤ ਆ, ਜੇ ਇਹ ਮੇਰਾ ਗੇੜਾ ਤਸੱਲੀ ਕਰਨ ਜਾਊ, ਗੇੜਾ ਲਾ ਕੇ ਆਵੇ।
ਤਿੰਨ ਕਿੱਲਿਆਂ ਦੀ ਮੈਂ ਤੇਰੀ ਜੀਰੀ ਆਪਣੀ ਟਰਾਲੀ 'ਚ ਪਾ ਕੇ ਦੇ, ਹੋਰ ਦੱਸ।
ਜੇ ਪੈ ਗਈ ਜੀਰੀ ਤੇਰੀ।
ਖੁਸ਼ ਹੈ?
ਬਸ ਠੀਕ ਹੈ, ਬਸ ਠੀਕ ਹੈ।
ਤਿੰਨ ਕਿੱਲੇ ਜੀਰੀ ਬਾਈ ਜੇ ਟਰਾਲੀ 'ਚ ਪੈ ਗਈ।
ਇਹਦੀ ਟਰਾਲੀ ਚ ਪੈ ਗਈ।
ਬਸ ਠੀਕ ਹੈ।
ਕਾਲੂ ਦੀ ਆਪਦੇ ਅੱਠ ਦੀ ਜਾਊਗੀ।
ਜੇ ਨਾ ਪਈ?
ਜੇ ਨਾ ਪਈ?
ਜੇ ਨਾ ਪਈ?
ਨਾ ਵੀ ਤੈਨੂੰ ਟਰਾਲੀ ਛੱਡਿਆਉਂਗਾ, ਟਰਾਲੀ ਛੱਡਿਆਉਂਗੇ ਤਾਂ।
ਟਰਾਲੀ
ਖਾਲੀ ਟਰਾਲੀ, ਹੋਰ ਕੀ ਭਰੀ ਹੋਈ?
ਫਿਰ ਖਾਲੀ ਕੀ ਸਸਤੀ ਹੈ?
ਟਰਾਲੀ ਸਾਡੀ।
ਡੂਢ ਲੱਖ ਦੀ ਹੈ।
ਛੱਡੇਗਾ?
ਹਾਂ।
ਢਾਈ ਲੱਖ ਦੀ ਟਰਾਲੀ।
ਹਾਂ, ਉਹ ਕਿਤੇ ਚਾਰ ਲੱਖ ਦੇ।
ਚਾਰ ਲੱਖ।
ਤਿੰਨ ਕਿੱਲੇ ਦੀ ਆ।
ਪਰ ਤਿੰਨ ਕਿੱਲੇ ਦੇ ਮੈਂ ਕਰਮਾ ਮਾਰ ਕੇ ਮਾਰੂੰਗਾ, ਫੜਾ ਕਢਾਊਂ, ਫੁੱਲ ਹਵਾ ਚੜਾਊਂ।
ਪੀਤਾ ਲੈ ਕੇ ਚੱਲਾਂਗੇ, ਪੀਤਾ ਲੈ ਕੇ।
ਹਾਂ, ਫੀਤਾ ਲੈ ਕੇ।
ਜਿਵੇਂ ਤੇਰੀ ਜਿਵੇਂ ਤੇਰੀ ਇੱਛਾ ਜਿਵੇਂ ਤੈਨੂੰ।
ਹਾਂ, ਬਸ ਠੀਕ ਹੈ। ਬਸ ਠੀਕ ਹੈ, ਤੈਨੂੰ ਮੈਂ ਕਹਦਾ।
ਕੋਈ ਜ਼ਿਆਦਾ ਦੂਰ ਨਹੀਂ, ਕੱਲ ਕਿੰਨੀ ਕੇ ਬਾਰਾਂ ਘੰਟੇ ਹੀ ਰਹਿ ਗਏ ਯਾਰ। ਐਡੀ ਹੈ, ਅੱਠ ਘੰਟੇ ਹੀ ਰਹਿ ਗਏ, ਐਡੀ ਕੀ ਗੱਲ ਹੈ? ਕੋਈ ਚੱਕਰ ਨਹੀਂ, ਕੱਲ ਨੂੰ ਉੱਥੇ ਹੀ ਹੂੰ ਮੈਂ ਬਕਾਇਦਾ, ਬਲੌਗ ਚੱਲੂਗਾ, ਨੋ ਪ੍ਰੋਬਲਮ।
ਸਾਰੀ ਹੋਣਗੇ ਉੱਥੇ।
ਤਿੰਨ ਕਿੱਲਿਆਂ ਦੀ ਗੱਲ ਹੋਈ ਆ।
ਆ ਤਿੰਨ ਕਿੱਲੇ ਦੇ ਹੋਈ ਹੈ।
ਬਣੀ ਹੈ।
ਕਰਮਾ ਮਾਰ ਕੇ।
ਬਕਾਇਦਾ।
ਜਾਂ ਇੱਕ ਟਰਾਲੀ ਤੈਨੂੰ ਦਾਨ ਕਰ ਦੂ ਐ ਖਾਲੀ, ਜਾਂ ਤਿੰਨ ਕਿੱਲੇ।
ਹਾਂ। ਯਾਰ ਖਾਲੀ ਵੀ ਢਾਈ ਲੱਖ ਦੀ ਹੈ, ਖਾਲੀ ਵੀ ਢਾਈ ਲੱਖ ਦੀ ਹੈ, ਖਾਲੀ ਵੀ ਢਾਈ ਲੱਖ ਦੀ ਹੈ।
ਟਰਾਲੀ ਦੀ ਵੀ ਲੋੜ ਹੈ ਸਾਨੂੰ।
ਬਸ।